ਮਸ਼ਹੂਰ ਅਦਾਕਾਰ ਕੰਗਣਾ ਰਣੌਤ ਅਤੇ ਬੀਜੇਪੀ ਦੀ ਸੰਸਦ ਮੈਂਬਰ ਹੈ ਜਿਹੜੀ ਮੰਡੀ ਤੋਂ, ਹਿਮਾਚਲ ਪ੍ਰਦੇਸ਼ ਤੋਂ, ਲਗਾਤਾਰ ਵਿਵਾਦਾਂ ਦੇ ਵਿੱਚ ਘਿਰਦੀ ਜਾ ਰਹੀ ਹੈ। ਉਸ ਨੂੰ ਲੈ ਕੇ ਹੁਣ ਹੁਸ਼ਿਆਰਪੁਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਖ-ਵੱਖ ਸਿੱਖ ਜਥੇਬੰਦੀਆਂ ਦਾ ਵੱਡਾ ਇਕੱਠ ਹੋਇਆ, ਜਿਸ ਦੇ ਵਿੱਚ ਇਹ ਫੈਸਲਾ ਲਿਆ ਗਿਆ, ਜੇਕਰ ਕੰਗਣਾ ਰਣੌਤ ਦੀ ਫਿਲਮ Punjab ਦੇ ਵਿੱਚ ਕਿਸੇ ਵੀ ਸਿਨੇਮੇ ਦੇ ਵਿੱਚ ਲੱਗਦੀ ਹੈ ਤਾਂ ਸਾਡੇ ਵੱਲੋਂ ਉਸ ਦਾ ਜ਼ੋਰਦਾਰ ਵਿਰੋਧ ਕੀਤਾ ਜਾਵੇਗਾ ਅਤੇ ਅਸੀਂ ਫਿਲਮ ਕਿਸੇ ਵੀ ਤਰ੍ਹਾਂ, ਕਿਸੇ ਵੀ ਰੂਪ ਦੇ ਵਿੱਚ ਅਸੀਂ ਫਿਲਮ Punjab ਦੇ ਵਿੱਚ ਲੱਗਣ ਨਹੀਂ ਦੇਵਾਂਗੇ। ਜਿਹਦੇ ਚੱਲਦਿਆਂ ਲਗਾਤਾਰ Punjab ਦੀ ਸਿੱਖ ਜਥੇਬੰਦੀਆਂ ਵੱਲੋਂ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਦਾ ਵਿਰੋਧ ਕੀਤਾ ਜਾ ਰਿਹਾ।
ਅੱਜ ਹੁਸ਼ਿਆਰਪੁਰ ਦੇ ਵਿੱਚ ਸਮੂਹ ਜਿਹੜੇ ਸਿੱਖ ਨੌਜਵਾਨ ਆ, ਸਿੱਖ ਜਥੇਬੰਦੀਆਂ, ਉਹਨਾਂ ਵੱਲੋਂ ਇੱਕ ਸਾਂਝੇ ਰੂਪ ਵਿੱਚ ਮੀਟਿੰਗ ਕੀਤੀ ਗਈ ਆ। ਇਹ ਮੀਟਿੰਗ ਦਾ ਮਨੋਰਥ ਇਹ ਆ ਵੀ ਜਿਹੜੀ ਕੁਛ ਦਿਨਾਂ ਤੱਕ ਇੱਕ ਫਿਲਮ ਰਿਲੀਜ਼ ਹੋ ਰਹੀ ਆ, ਜਿਹੜੀ ਕਿ ਕੰਗਣਾ ਦੀ ਫਿਲਮ ਹੈ ਐਮਰਜੈਂਸੀ, ਜਿਸ ਫਿਲਮ ਦੇ ਵਿੱਚ ਇਹ ਵਿਵਾਦਤ ਫਿਲਮ ਆ, ਜਿਸ ਫਿਲਮ ਦੇ ਵਿੱਚ ਉਸ ਟਾਈਮ ਦੇ ਉੱਤੇ ਜਿਹੜੀ ਸਿੱਖਾਂ ਦੀ, ਪੰਜਾਬੀਆਂ ਦੇ ਹੱਕਾਂ ਦੇ ਲਈ ਸੰਘਰਸ਼ ਜਿਹੜਾ ਚੱਲਿਆ ਸੀ ਉਹਨੂੰ, ਤੇ ਜਿਹੜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆ, ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਆ, ਉਹਨਾਂ ਨੂੰ ਉਸ ਫਿਲਮ ਦੇ ਵਿੱਚ ਬਹੁਤ ਗਲਤ ਤਰੀਕੇ ਦੇ ਨਾਲ ਜਿਹੜੀ ਪੇਸ਼ਕਾਰੀ ਕੀਤੀ ਗਈ ਆ। ਉਹਦੇ ਵਿੱਚ ਜਿਹੜਾ ਪੰਜਾਬੀਆਂ ਦਾ, ਸਿੱਖਾਂ ਦਾ ਜਿਹੜਾ ਸੰਘਰਸ਼ ਸੀਗਾ, ਆਪਣੇ ਹੱਕਾਂ ਦੀ ਗੱਲ ਦਾ ਜਿਹੜਾ ਸੰਘਰਸ਼ ਸੀ, ਖੁਦ ਮੁਖਤਿਆਰੀ ਦਾ ਜਿਹੜਾ ਸੰਘਰਸ਼ ਸੀ, ਫੈਡਰਲ ਸਿਸਟਮ ਦਾ ਜਿਹੜਾ ਸੰਘਰਸ਼ ਸੀਗਾ, ਤੇ Punjab ਦੇ ਪਾਣੀਆਂ ਦਾ ਜਿਹਦੇ ਵਿੱਚ ਮੁੱਦਾ ਸੀਗਾ, Punjab ਦੀ ਕਿਸਾਨੀ ਦਾ ਜਿਹਦੇ ਵਿੱਚ ਮੁੱਦਾ ਸੀ, Punjab ਵਿੱਚ ਵੱਸਦੇ ਹਰ ਇੱਕ ਭਾਈਚਾਰੇ, ਚਾਹੇ ਉਹ ਹਿੰਦੂ ਹੋਣ, ਮੁਸਲਿਮ ਹੋਣ, ਕ੍ਰਿਸਚਨ ਹੋਣ ਜਾਂ ਦਲਿਤ ਭਾਈਚਾਰੇ ਦੇ ਲੋਕ ਹੋਣ, ਉਹਨਾਂ ਦੇ ਹੱਕਾਂ ਦਾ ਜਿਹੜਾ ਉਹ ਅਨੰਦਪੁਰ ਦਾ ਜਿਹੜਾ ਮਤਾ ਸੀਗਾ, ਉਹਦੇ ਵਿੱਚ ਅਠਾਰਾਂ ਮੰਗਾਂ ਸੀਗੀਆਂ, ਜਿਹਦੇ ਕਰਕੇ ਇਹ ਸੰਘਰਸ਼ ਚੱਲਿਆ ਸੀਗਾ। ਤੇ ਉਸ ਫਿਲਮ ਦੇ ਵਿੱਚ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਜਿਹੜੇ ਸਿੱਖਾਂ ਦੇ ਨਾਇਕ ਵਾ ਜਾਂ ਸਿੱਖਾਂ ਦੇ ਜਿਹੜੇ ਹੀਰੋ ਆ, ਉਹ ਫਿਲਮ ਵਿੱਚ ਗਲਤ ਦਿਖਾਇਆ ਗਿਆ ਔਰ ਇਸ ਸੰਘਰਸ਼ ਨੂੰ ਇੱਦਾਂ ਪੇਸ਼ ਕੀਤਾ ਗਿਆ ਕਿ ਇਹ ਜਿਹੜਾ ਸੰਘਰਸ਼ ਸੀਗਾ Punjab ਦੇ ਹੱਕਾਂ ਦਾ ਸੰਘਰਸ਼ ਨਹੀਂ ਸੀਗਾ, ਸਿੱਖਾਂ ਦੇ ਹੱਕਾਂ ਦਾ ਸੰਘਰਸ਼ ਨਹੀਂ ਸੀਗਾ, ਜਿਹੜਾ ਇਹ ਸੰਘਰਸ਼ ਸੀਗਾ ਇਹ ਹਿੰਦੂਆਂ ਦਾ ਵਿਰੋਧੀ ਸੀਗਾ ਜਾਂ ਇੱਕ ਖਾਸ ਕਮਿਊਨਿਟੀ ਦਾ ਵਿਰੋਧੀ ਸੀਗਾ। ਸੋ ਇਸ ਫਿਲਮ ਦੇ ਵਿੱਚ, ਇਹ ਜਿਹੜੀ ਵਿਵਾਦਤ ਫਿਲਮ ਆ, ਇਹਦੇ ਵਿੱਚ ਸਿੱਖਾਂ ਦਾ ਸੰਘਰਸ਼, ਪੰਜਾਬੀਆਂ ਦਾ ਸੰਘਰਸ਼ ਗਲਤ ਦਿਖਾਇਆ ਗਿਆ। ਇਸ ਕਰਕੇ ਅਸੀਂ ਅੱਜ ਮੀਟਿੰਗ ਦੇ ਵਿੱਚ ਇਹ ਫੈਸਲਾ ਲਿੱਤਾ ਵੀ ਜਿੱਦਾਂ ਸਾਡੇ ਅਕਾਲ ਤਖਤ ਦੇ ਜਥੇਦਾਰ ਆ ਰਘਵੀਰ ਸਿੰਘ ਜੀ, ਉਹਨਾਂ ਨੇ ਵੀ ਇਸ ਫਿਲਮ ਤੇ ਬੈਨ ਕਰਨ ਦੀ ਮੰਗ ਜਿਹੜੀ ਕੀਤੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹ ਫਿਲਮ ਤੇ ਬੈਨ ਲਾਉਣ ਦੀ ਮੰਗ ਕੀਤੀ ਆ, ਜਾਂ ਹੋਰ ਵੀ ਜਿਹੜੀਆਂ ਸਿੱਖ ਸੰਸਥਾਵਾਂ ਜਾਂ ਜਿਹੜੇ Punjab ਵਿੱਚ ਅਮਨਮਈ ਜਿਹੜੇ ਲੋਕ ਹੈਗੇ ਆ, ਕਿਸੇ ਵੀ ਭਾਈਚਾਰੇ ਦੇ ਲੋਕ ਆ, ਉਹਨਾਂ ਨੇ ਵੀ ਇਹ ਫਿਲਮ ਤੇ ਰੋਕ ਲਾਉਣ ਦੀ ਮੰਗ ਕੀਤੀ ਆ। ਉਸੇ ਤਹਿਤ ਅਸੀਂ ਹੁਸ਼ਿਆਰਪੁਰ ਵਿੱਚ ਇਹ ਮੀਟਿੰਗ ਕਰਕੇ ਮਤਾ ਪਾਸ ਕੀਤਾ ਹੈ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਸਿਨੇਮਾ ਘਰ ਦੇ ਵਿੱਚ ਇਹ ਜਿਹੜੀ ਵਿਵਾਦਤ ਫਿਲਮ ਆ, ਜਿਹੜੀ Punjab ਦਾ ਮਾਹੌਲ ਖਰਾਬ ਕਰ ਸਕਦੀ ਆ, ਇਹ ਫਿਲਮ ਜਿਹੜੀ ਕਿਸੇ ਵੀ ਕੀਮਤ ਤੇ ਲੱਗੀ ਲੱਗਣ ਨਹੀਂ ਦਿੱਤੀ ਜਾਊਗੀ। ਔਰ ਕੱਲ੍ਹ ਨੂੰ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਆਪਣੀਆਂ ਜਿਹੜੀਆਂ ਹਮ ਖਿਆਲੀ ਜਥੇਬੰਦੀਆਂ, ਚਾਹੇ ਉਹ ਮੁਸਲਿਮ ਭਾਈਚਾਰਾ, ਦਲਿਤ ਭਾਈਚਾਰਾ, ਹਿੰਦੂ ਕਮਿਊਨਿਟੀ ਦੇ ਲੋਕ ਆ ਜਾਂ ਹੋਰ ਭਾਈਚਾਰੇ ਆ, ਉਹਨਾਂ ਨੂੰ ਨਾਲ ਲੈ ਕੇ ਅਸੀਂ ਸਿਨੇਮਾ ਘਰਾਂ ਦੇ ਵਿੱਚ ਜਾਵਾਂਗੇ। ਉੱਥੇ ਜਿਹੜੇ ਮੈਨੇਜਰ ਆ, ਉਹਨਾਂ ਨੂੰ ਅਸੀਂ ਇਹ ਬੇਨਤੀ ਕਰਾਂਗੇ ਕਿ ਇਹ ਫਿਲਮ ਕਿਸੇ ਵੀ ਕੀਮਤ ਤੇ ਆਪਣੇ ਸਿਨੇਮਾ ਘਰਾਂ ਦੇ ਵਿੱਚ ਨਾ ਲਾਉਣ।
ਦੱਸ ਦਈਏ ਕਿ ਐਸਜੀਪੀਸੀ ਦੇ ਵੱਲੋਂ ਵੀ ਕੰਗਣਾ ਰਣੌਤ ਦੀ ਫਿਲਮ ਨੂੰ ਲੈ ਕੇ ਜਿਹੜਾ ਨੋਟਿਸ ਜਾਰੀ ਕੀਤਾ ਗਿਆ, ਨੋਟਿਸ ਭੇਜਿਆ ਗਿਆ, ਪਰ ਹਾਲੇ ਤੱਕ ਇਸ ਤੇ ਕੋਈ ਫੈਸਲਾ, ਕੋਈ ਸੁਣਵਾਈ ਨਹੀਂ ਹੋਈ। ਦੱਸ ਦਈਏ ਕਿ ਲਗਾਤਾਰ ਕੰਗਣਾ ਰਣੌਤ ਦੀ ਫਿਲਮ ਆ, ਕਿਹਾ ਜਾ ਰਿਹਾ ਕਿ ਉਹਦੇ ਵਿੱਚ Punjab ਦੇ ਸਿੱਖਾਂ ਦਾ ਜਿਹੜਾ ਬਿਹੇਵੀਅਰ ਆ, ਰੋਲ ਆ, ਉਹ ਸਹੀ ਢੰਗ ਨਾਲ ਨਹੀਂ ਪੇਸ਼ ਕੀਤਾ ਗਿਆ, ਜਿਹਦੇ ਚੱਲਦਿਆਂ ਲਗਾਤਾਰ ਪੰਥਕ ਜਥੇਬੰਦੀਆਂ ਐਸਜੀਪੀਸੀ ਅਤੇ Punjab ਦੀਆਂ ਕਈ ਤਰ੍ਹਾਂ ਦੇ ਵੱਲੋਂ ਕੰਗਣਾ ਰਣੌਤ ਦੀ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਕਿਹਾ ਜਾ ਰਿਹਾ ਕੰਗਣਾ ਰਣੌਤ ਦੀ ਫਿਲਮ ਤੇ ਪੂਰਨ ਪਾਬੰਦੀ ਲੱਗਣੀ ਚਾਹੀਦੀ। ਜਿਹਦੇ ਚੱਲਦਿਆਂ ਅੰਮ੍ਰਿਤਪਾਲ ਦੇ ਵਕੀਲ ਅਮਾਨ ਸਿੰਘ ਖਾਰਾ ਦੇ ਵੱਲੋਂ ਵੀ ਕੰਗਣਾ ਰਣੌਤ ਦੀ ਫਿਲਮ ਦੇ ਖਿਲਾਫ ਹਾਈ ਕੋਰਟ ਦਾ ਰੁਖ ਕੀਤਾ ਗਿਆ, ਹਾਈ ਕੋਰਟ ਦੀ ਪਟੀਸ਼ਨ ਪਾਈ ਗਈ ਆ, ਕਿਹਾ ਗਿਆ ਕਿ ਕੰਗਣਾ ਦੀ ਫਿਲਮ ਤੇ ਪੂਰਨ ਪਾਬੰਦੀ ਲੱਗਣੀ ਚਾਹੀਦੀ ਹੈ। ਹਾਲਾਂਕਿ ਹਾਈ ਕੋਰਟ ਦੇ ਸੰਬੰਧੀ ਅਜੇ ਕੋਈ ਫੈਸਲਾ ਨਹੀਂ ਆਇਆ। ਜਿਵੇਂ ਹੀ ਫੈਸਲਾ ਆਉਂਦਾ ਤਾਂ ਤੁਹਾਡੇ ਵੱਲੋਂ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ।